ਲਓ ਜੀ, ਅੱਜ ਆਪਾਂ ਦੇਖਦੇ ਹਾਂ ਪਾਕਿਸਤਾਨ ਦਾ ਬਾਰਡਰ ਤੇ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਦੇ ਪਹਿਲਾਂ ਇੱਕ ਆਸਫ ਵਾਲਾ ਚੌਂਕੀ ਆਉਂਦੀ ਹੈ, ਆਸਫ ਵਾਲਾ ਇੱਕ ਮੈਮੋਰੀਅਲ ਆਉਂਦਾ ਹੈ, ਜਿਹੜਾ ਕਿ ਆਪਾਂ ਦੇਖਾਂਗੇ। ਇਸ ਮੈਮੋਰੀਅਲ ਦੇ ਜਾਣੀ ਕਿ ਇੱਥੋਂ ਪਾਕਿਸਤਾਨ ਦਾ ਬਾਰਡਰ ਸਿਰਫ 5-6 ਕਿਲੋਮੀਟਰ ਹੈ ਤੇ ਜਿਹੜਾ ਕਿ ਇਹ 1965 ਦੀ ਜੰਗ ਦੇ ਦੌਰਾਨ ਇੱਥੋਂ ਤੱਕ ਜਿਹੜੀ ਪਾਕਿਸਤਾਨ ਦੀ ਮਿਲਟਰੀ ਹੈ ਜਿਹੜੀ ਉਹ ਪਹੁੰਚ ਗਈ ਸੀਗੀ ਤੇ ਉਹਨਾਂ ਦੀਆਂ ਇੱਥੇ ਤੋਪਾਂ ਵੀ ਪਈਆਂ ਤੇ ਹੋਰ ਵੀ ਕੁਝ ਸਮਾਨ ਆ ਜਿਹੜਾ ਇੱਥੇ ਇਹਨਾਂ ਦਾ ਰਹਿ ਗਿਆ ਸੀਗਾ। ਤੇ ਆਪਾਂ ਇਸ ਮੈਮੋਰੀਅਲ ਦੇ ਤੁਹਾਨੂੰ ਵੀ ਜਿਹੜਾ ਹੈਗਾ ਵਿਖਾਉਂਦੇ ਆ ਜੀ, ਵਿੱਚ ਇਹਦੀਆਂ ਯਾਦਗਾਰਾਂ ਜਿਹੜੀਆਂ ਪਈਆਂ। ਆਹ ਇੱਕ ਆਸਫ ਵਾਲਾ ਪਿੰਡ ਦੇ ਸਾਹਮਣੇ ਜਾ ਕੇ ਅੱਗੇ ਬਾਰ-ਬਾਰ ਫਿਰਨੀ ਦੇ ਉੱਤੇ ਜਮਾਂ ਇਹ ਮੈਮੋਰੀਅਲ ਬਣਿਆ ਹੋਇਆ। ਇੱਥੋਂ ਤੱਕ ਉਹ ਪਾਕਿਸਤਾਨ ਦੇ ਜਿਹੜੇ ਆ ਗਏ ਸੀਗੇ ਜੀ ਰੇਂਜਰ। ਤੇ ਇਸ ਜਿਹੜਾ ਹੈਗਾ ਆਸਫ ਵਾਲਾ, ਇਹਦੀ ਸ਼ਾਇਦ ਉਸ ਤੋਂ ਬਾਅਦ ਇਹ ਯਾਦ ਬਣਾਈ ਹੈ, ਮਤਲਬ ਕਾਫੀ ਟਾਈਮ ਬਾਅਦ। ਤੇ ਇਹ ਪਿੰਡ ਦੀ ਮਤਲਬ ਇੱਕ ਸਾਈਡ ਤੇ ਖਾਲੀ ਜਗ੍ਹਾ ਹੈ ਜੀ ਤੇ ਇਸ ਪਾਸੇ ਸੱਜੇ ਹੱਥ ਜਾ ਕੇ ਅੱਗੇ ਆਪਾਂ ਜਿਹੜਾ ਇਸ ਦਰਵਾਜ਼ੇ ਦੇ ਰਾਹੀਂ ਐਂਟਰੀ ਕਰਾਂਗੇ ਤੇ ਸੂਰਬੀਰਾਂ ਦੀਆਂ ਇੱਥੇ ਫੋਟੋਆਂ ਲੱਗੀਆਂ ਹੋਈਆਂ। ਤੇ ਇਸ ਐਂਟਰੀ ਤੋਂ ਅੱਗੇ ਜਾ ਕੇ ਉਹਨਾਂ ਸੂਰਬੀਰਾਂ ਦਾ ਸਾਰਾ ਇਤਿਹਾਸ, ਜਾਣੀ ਕਿ ਜੋ ਜੰਗ ਦੇ ਦੌਰਾਨ ਸ਼ਹੀਦ ਹੋਏ ਸੀਗੇ। ਲਓ ਜੀ, ਨਮਸਕਾਰ ਕਰਕੇ, ਪ੍ਰਣਾਮ ਕਰਕੇ ਇਹਨਾਂ ਨੂੰ, ਸ਼ਹੀਦਾਂ ਨੂੰ, ਤੇ ਆਪਾਂ ਅੱਗੇ ਵਧਦੇ ਹਾਂ। ਤੇ ਇਹ ਸਭ ਤੋਂ ਜਿਹੜੀ ਪਹਿਲਾਂ ਤੁਸੀਂ ਦੇਖ ਰਹੇ ਹੋ ਬਿਲਡਿੰਗ, ਇਹਦੇ ਵਿੱਚ ਉਹਨਾਂ ਸੂਰਬੀਰਾਂ ਦੀ, ਫੌਜੀਆਂ ਦੀਆਂ ਫੋਟੋਆਂ ਅਤੇ ਜੰਗ ਦੇ ਡਿਟੇਲ, ਕਿਹੜੇ ਦਿਨ ਸ਼ਾਮ ਨੂੰ, ਸਵੇਰੇ, ਜਾਣੀ ਕਿ ਦਸੰਬਰ ਦਾ ਮਹੀਨਾ ਸੀ ਸ਼ਾਇਦ 1965 ਸੀਗਾ, ਤੇ ਕਿੰਨੇ ਇੱਥੇ ਮਤਲਬ ਜੰਗ ਦੇ ਦੌਰਾਨ ਮਾਰੇ ਗਏ ਆਪਣੇ ਉਹਨਾਂ ਦੇ ਸੂਰਬੀਰ, ਉਹਨਾਂ ਦੀ ਇੱਥੇ ਲਿਸਟ ਵੀ ਲੱਗੀ ਹੋਈ ਹੈ, ਜਿਹੜੀ ਕਿ ਆਹ ਸਾਹਮਣੇ ਜਗ੍ਹਾ ਬਣੀ ਹੋਈ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਜੀ ਸ਼ਹੀਦੀ ਸਥਲ ਬਣਿਆ ਹੋਇਆ। ਆਹ ਜਿਹੜਾ ਸਾਰਾ ਇਤਿਹਾਸ ਹੈ ਲਿਖਿਆ ਹੋਇਆ ਤੇ ਆਹ ਇੱਕ ਪਾਸੇ ਉਹਨਾਂ ਦੀ ਪੂਰੀ ਲਿਸਟ ਲੱਗੀ ਹੋਈ ਹੈ ਜਿਨ੍ਹਾਂ ਦੀ ਇੱਥੇ ਸ਼ਹਾਦਤ ਹੋਈ ਹਿੰਦੁਸਤਾਨੀ ਵੀਰਾਂ ਦੀ। ਤੇ ਆਪਾਂ ਇਹਨਾਂ ਨੂੰ ਨਮਸਕਾਰ ਕਰਕੇ ਇਹਦੇ ਹੀ ਪਿਛਲੇ ਪਾਸੇ ਇੱਕ ਜਗ੍ਹਾ ਬਣੀ ਹੋਈ ਹੈ ਜਿੱਥੇ ਕਿ ਆਪਾਂ ਇਹ ਇੱਥੇ ਜਾ ਕੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਪੱਖੇ ਤੇ ਲਾਈਟਾਂ ਛੱਡਾਂਗੇ, ਕਿਉਂਕਿ ਕਦੇ ਕਦੇ ਕੋਈ ਵਿਜ਼ਟਰ ਆਉਂਦਾ ਤੇ ਵੇਖਣ, ਤੇ ਵੈਸੇ ਖੁੱਲ੍ਹਾ ਰਹਿੰਦਾ ਇਹ ਹਰ ਸਮੇਂ। ਤੇ ਇਸ ਮੈਮੋਰੀਅਲ ਦੇ ਵਿੱਚ ਜਾਣੀ ਕਿ ਆਹ ਇੱਕ ਰਜਿਸਟਰ ਪਿਆ ਹੈ, ਤਾਂ ਇੱਥੇ ਵਿਜ਼ਟਰ ਹੈ ਜਿਹੜਾ ਆਪਦੀ ਵਿਜ਼ਿਟ ਪਾਉਂਦਾ ਆ ਕੇ, ਡੇਟ ਲਿਖਣੀ, ਆਪਦਾ ਨਾਮ ਲਿਖਣਾ ਤੇ ਰਿਮਾਰਕ ਦੇਣਾ। ਤੇ ਆਹ ਦੇਖੋ ਜੀ, ਜਿਹੜੀਆਂ ਸੂਰਬੀਰਾਂ ਦੀਆਂ ਫੋਟੋਆਂ, ਤਸਵੀਰਾਂ, ਇਹਨਾਂ ਨੂੰ ਪ੍ਰਣਾਮ ਕਰਦੇ ਹਾਂ ਆਪਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਆਪਣੇ ਪਰਿਵਾਰ ਛੱਡੇ। ਤੇ ਸਾਡਾ ਇੱਕ ਪਾਸੇ ਫਖਰ ਨਾਲ ਹਿੱਕ ਚੌੜੀ ਵੀ ਹੁੰਦੀ ਹੈ ਕਿ ਸਾਡੇ ਵਤਨ ਦੇ ਲਈ ਇਹਨਾਂ ਨੇ ਸ਼ਹਾਦਤਾਂ ਦਿੱਤੀਆਂ। ਤੇ ਦੂਜੇ ਪਾਸੇ ਇਹਨਾਂ ਦੇ ਪਰਿਵਾਰਾਂ ਨੂੰ ਦੇਖ ਕੇ ਸਾਡੇ ਮਨ 'ਚ ਇਹ ਵੀ ਆਉਂਦਾ ਹੈ ਕਿ ਪਰਿਵਾਰਾਂ ਨੂੰ ਬਹੁਤ ਵੱਡੀ ਲੋੜ ਸੀਗੀ। ਲੋੜ ਤਾਂ ਦੇਸ਼ ਨੂੰ ਵੀ ਸੀ, ਉਹਨਾਂ ਨੇ ਜਿਵੇਂ ਇੱਕ ਗੁਰਵਿੰਦਰ ਬਰਾੜ ਦਾ ਗੀਤ ਵੀ ਆਇਆ ਸੀਗਾ, ਉਹਨਾਂ ਨੇ ਫੌਜੀਆਂ ਦੇ ਉੱਤੇ ਬਹੁਤ ਦੁਖਾਂਤ ਭਰਿਆ ਗੀਤ ਲਿਖਿਆ ਸੀਗਾ। ਅਤੇ ਵੈਸੇ ਦੇਸ਼ ਦੇ ਰਾਖੇ ਹਰ ਵਕਤ ਰਹਿੰਦੇ ਜਿਹੜੇ, ਉਹ ਰਿਸਕ ਦੇ ਵਿੱਚ ਹੀ ਰਹਿੰਦੇ ਆ ਅਤੇ ਦੇਸ਼ ਨੂੰ ਬਚਾ ਕੇ ਰੱਖਦੇ ਆ। ਆਹ ਹੈ ਜੀ ਉਹਨਾਂ ਦਾ, ਕਿਉਂਕਿ ਇਹ ਜਦੋਂ ਇਸ ਏਰੀਏ ਦੇ ਵਿੱਚ ਜੰਗ ਹੋਇਆ ਸੀਗਾ, ਉਸ ਸਮੇਂ ਦੇ ਹਾਲਾਤ, ਉਸ ਸਮੇਂ ਦੀਆਂ ਤਸਵੀਰਾਂ, ਉਸ ਸਮੇਂ ਦੇ ਕਹਿ ਲਓ ਵੀ ਏਰੀਏ ਦੀਆਂ ਫੋਟੋਆਂ ਇਹ ਵੀ ਨਾਲ ਲੱਗੀਆਂ ਹੋਈਆਂ। ਇੱਥੇ ਜਿਹੜੇ ਜਿਹੜੇ ਹਥਿਆਰ ਵਰਤੇ ਗਏ, ਤੋਪਾਂ ਅਤੇ ਹੋਰ, ਉਹ ਵੀ ਇੱਥੇ ਜਿਹੜੇ ਰੱਖੇ ਗਏ ਹੈ। ਅਤੇ ਉਹਨਾਂ ਸਾਰੇ ਸੂਰਬੀਰਾਂ ਦੀਆਂ ਇਤਿਹਾਸਕ ਜਾਣੀ ਕਿ ਰੈਜਮੈਂਟਾਂ ਵੀ ਦੱਸੀਆਂ ਹੋਈਆਂ, ਕਿਹੜੀ ਕਿਹੜੀ ਰੈਜਮੈਂਟ ਦੇ ਕਿੰਨੇ ਸੀਗੇ ਅਤੇ ਉਹਨਾਂ ਦਾ ਪੂਰਾ ਡਿਟੇਲ ਹੈ ਜਿਹੜਾ ਇਤਿਹਾਸ ਇੱਥੇ ਆਪਾਂ ਨੂੰ ਮਿਲਦਾ ਹੈ। ਇਹ ਸੂਰਬੀਰਾਂ ਨੇ ਸਾਡੇ ਦੇਸ਼ ਦੇ ਲਈ 1965 ਦੇ ਵਿੱਚ ਜੰਗ ਲੜੀ। ਆਹ ਉਸ ਸਮੇਂ ਦੀਆਂ ਤਸਵੀਰਾਂ ਜੀ ਸਾਹਮਣੇ। ਅਤੇ ਇੱਥੇ ਆਪਾਂ ਜਿਹੜਾ ਵੇਖਿਆ ਅਤੇ ਨਾਲ ਦੀ ਨਾਲ ਇਹਨਾਂ ਸੂਰਬੀਰਾਂ ਦੇ ਇੱਕ ਇੱਕ ਤਸਵੀਰ ਨੂੰ ਵੇਖ ਕੇ ਇਹ ਵੀ ਮਨ ਦੇ ਵਿੱਚ ਆਇਆ ਕਿ ਇਹਨਾਂ ਨੇ ਆਪਦੀ ਲੰਬੀ ਜ਼ਿੰਦਗੀ ਹੰਢਾਉਂਦੇ, ਜੇਕਰ ਸਰਕਾਰਾਂ ਦੇ ਇਹ ਦੁਖਾਂਤ ਇਹਨਾਂ ਲਈ ਨਾ ਪੈਦਾ ਕੀਤੇ ਹੁੰਦੇ। ਥੋੜ੍ਹੀ ਥੋੜ੍ਹੀ ਗੱਲ 'ਤੇ ਟਸਲ ਵਧਾ ਕੇ, ਭਖਵੇਂ ਬਿਆਨ ਦੇ ਕੇ ਅਤੇ ਇਹ ਸੂਰਬੀਰਾਂ ਨੂੰ ਅੱਗੇ ਕਰ ਦਿੰਦੇ ਹੈ ਕਿ ਹੁਣ ਤੁਸੀਂ ਵਤਨ ਦੀ ਰਾਖੀ ਕਰੋ। ਅਤੇ ਇੱਥੇ ਆਪਾਂ ਵਿਜ਼ਿਟ ਪਾਉਂਦੇ ਹਾਂ ਜੀ, ਡੇਟ, ਆਪਦਾ ਨਾਮ ਅਤੇ ਰਿਮਾਰਕ ਜਿਹੜਾ ਉਰਲੇ ਪਾਸੇ ਲਿਖਾਂਗੇ, ਉਹਦੇ ਵਿੱਚ ਲਿਖਾਂਗੇ ਜੀ ਆਪਾਂ ਪ੍ਰਣਾਮ ਸ਼ਹੀਦਾਂ ਨੂੰ, ਕਿਉਂਕਿ ਆਪਾਂ ਪ੍ਰਣਾਮ ਕਰਦੇ ਹਾਂ ਇਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਜਾਨ ਵਾਰੀ। ਅਤੇ ਇਹਨਾਂ ਸ਼ਹੀਦਾਂ ਨੂੰ ਹਮੇਸ਼ਾ ਆਪਾਂ ਯਾਦ ਰੱਖਾਂਗੇ, ਨਮਨ ਕਰਦੇ ਰਹਾਂਗੇ, ਕਿਉਂਕਿ ਉਸ ਸਮੇਂ ਜਦੋਂ ਇਹ ਲੜਾਈ ਹੋਈ ਸੀ, ਬਹੁਤ ਸਾਰੇ ਆਪਣੇ ਵੀ ਉੱਧਰ ਗਏ ਸੀ, ਸ਼ਹੀਦ ਹੋਏ, ਅਤੇ ਉੱਧਰ ਆਪਣੇ ਵੀ ਤੋਪਾਂ ਅਤੇ ਜਾਣੀ ਕਿ ਕਈ ਟੈਂਕ ਵਗੈਰਾ ਰਹਿ ਗਏ ਸੀਗੇ, ਉਹ ਅੱਜ ਵੀ ਉੱਥੇ ਪਏ ਹੈ। ਅਤੇ ਐਵੇਂ ਹੀ ਆਪਣੇ ਵੀ ਇਸ ਏਰੀਏ 'ਚ ਇਹ ਅਗਾਂਹ ਨੂੰ ਵਧਿਆ ਸੀ, ਤਾਂ ਇੱਥੇ ਉਹਨਾਂ ਦੀਆਂ ਵੀ ਯਾਦਗਾਰਾਂ ਸਾਂਭੀਆਂ ਹੋਈਆਂ। ਅਤੇ ਆਪਾਂ ਹੁਣ ਇੱਥੋਂ ਉਸ ਵੱਲ ਨੂੰ ਜਾਵਾਂਗੇ, ਪਾਕਿਸਤਾਨ ਦੇ ਬਾਰਡਰ ਏਰੀਆ, ਜਾਣੀ ਕਿ ਹੁਣ ਆਪਾਂ ਪਹੁੰਚ ਗਏ ਹਾਂ ਇੱਥੇ ਪਾਕਿਸਤਾਨ ਦਾ ਬਾਰਡਰ। ਆਹ ਜਿਹੜਾ ਟਾਵਰ ਦੇ ਕੋਲ ਤੁਸੀਂ ਦੇਖ ਰਹੇ ਹੋ, ਇਹ ਦੋਸਤੋ ਹੈਗਾ ਹੈ ਸਤਲੁਜ ਦਰਿਆ। ਇੱਕ ਪਾਸੇ ਤੁਹਾਨੂੰ ਵਿਖਾਈ ਸੀ ਉਦੋਂ ਗੋਬਿੰਦ ਸਾਗਰ ਝੀਲ, ਅਤੇ ਇੱਕ ਪਾਸੇ ਇਹ ਦਰਿਆ ਜਿਹੜਾ ਉੱਥੋਂ ਸ਼ੁਰੂ ਹੁੰਦਾ ਹੈ ਅਤੇ ਇੱਥੇ ਇੰਡੀਆ ਦੇ ਵਿੱਚ ਸਮਝ ਲਓ ਖਤਮ ਹੋ ਜਾਂਦਾ ਹੈ, ਬਿਆਸ ਅਤੇ ਸਤਲੁਜ। ਓਵਰ ਫਲੱਡਡ ਪਾਣੀ ਹੈ ਜਿਹੜਾ ਇੱਥੋਂ ਅੱਗੇ ਵੱਧ ਕੇ ਸੁਲੇਮਾਨ ਉਹਨਾਂ ਨੇ ਆਪਦਾ ਬੰਨ੍ਹ ਬਣਾ ਲਿਆ ਜਾ ਕੇ, ਅਤੇ ਉੱਥੇ ਪਾਣੀ ਨੂੰ ਯੂਟੀਲਾਈਜ਼ ਕਰਨ ਦੇ ਲਈ ਅੱਗੇ ਸਹੀ ਵਰਤੋਂ ਕਰਦੇ ਆ ਉਹ, ਅਤੇ ਤਾਂ ਕਿ ਇਹਨੂੰ ਕੰਟਰੋਲ ਕੀਤਾ ਜਾ ਸਕੇ। ਲਓ ਜੀ, ਇੰਡੀਆ ਜਿਹੜਾ ਹੈਗਾ ਉਹ ਕਦਮ ਦਰ ਕਦਮ ਆਪਾਂ ਵੱਧ ਰਹੇ ਹਾਂ ਅੱਗੇ। ਅਤੇ ਇੱਥੋਂ ਆਪਾਂ ਅੰਦਰ ਦਾਖਲ ਹੋ ਕੇ ਪਰੇਡ ਦੇ ਵਿੱਚ ਬੈਠ ਗਏ ਤੇ ਪਰੇਡ ਕਰਨ ਦੇ ਲਈ ਜਵਾਨ ਆ ਜਿਹੜੇ ਆਉਣਗੇ। ਇਹਨਾਂ ਜਵਾਨਾਂ ਨੇ ਇੱਕ ਪਾਸੇ ਜਿੱਥੇ ਦੇਸ਼ ਦੇ ਲਈ, ਗਰਵ ਦੇ ਲਈ ਤੇ ਸਾਡੇ ਰਾਸ਼ਟਰੀ ਭੂਮੀ ਦੇ ਲਈ ਕੰਮ ਡਿਊਟੀਆਂ ਕਰਦੇ ਆ, ਇੱਕ ਪਾਸੇ ਇਹ ਦੂਰ ਦੁਰੇਡੇ ਦੇ ਹੈਗੇ ਆ, ਦੂਜੇ ਪਾਸੇ ਅਨੁਸ਼ਾਸਨ ਦੇ ਵਿੱਚ ਇੰਨੇ ਪੱਕੇ ਆ, ਇੱਕੋ ਜਿਹੀਆਂ ਵਰਦੀਆਂ, ਇੱਕੋ ਜਿਹਾ ਸਿਸਟਮ ਸਾਰਾ, ਇੱਕੋ ਜਿਹਾ ਅਨੁਸ਼ਾਸਨ, ਇੱਕੋ ਜਿਹੀ ਪਰੇਡ ਤੇ ਸ਼ਕਤੀ ਪ੍ਰਦਰਸ਼ਨ ਦੇ ਨਾਲ ਇਹ ਪੂਰਾ ਇਹਦੇ ਵਿੱਚ ਭਾਗ ਲੈਂਦੇ ਆ। ਇੱਕ ਪਾਸੇ ਸਾਡੇ ਇੰਡੀਆ ਦੇ ਆ ਕੇ ਬੈਠ ਜਾਂਦੇ ਆ ਤੇ ਦੂਜੇ ਪਾਸੇ ਪਾਕਿਸਤਾਨ ਦੇ ਜਿਹੜੇ ਹੈਗੇ ਆ ਉਹ ਆ ਕੇ ਪਬਲਿਕ ਬੈਠ ਜਾਂਦੀ ਹੈ। ਲਓ ਜੀ, ਜਵਾਨ ਆ ਜਿਹੜੇ ਹਾਜ਼ਰ ਹੋ ਗਏ ਤੇ ਇਹ ਜਵਾਨ ਹੁਣ ਪਰੇਡ ਕਰਨਗੇ, ਰੀਟਰੀਟ ਸਰਮਨੀ। ਔਰ ਟਾਵਰ ਜਿਹੜਾ ਦੇਖ ਰਹੇ ਸੀ ਉਹ ਪਾਕਿਸਤਾਨ ਦਾ ਜੀ, ਤੇ ਇਧਰੋਂ ਆਪਣੇ ਆ ਗਏ ਤੇ ਉਧਰੋਂ ਅੱਗੇ ਜਾਣੀ ਕਿ ਪਾਕਿਸਤਾਨ ਦੇ ਆਉਣਗੇ ਸੇਮ ਐਜ਼ it. ਸ਼ਾਇਦ 8 ਜਾਂ 9 ਇਹਨਾਂ ਦੀ ਗਿਣਤੀ ਹੁੰਦੀ ਹੈ ਸਿਪਾਹੀ ਵੀਰਾਂ ਦੀ, ਫੌਜੀ ਵੀਰਾਂ ਦੀ। ਇਹ ਪੂਰੇ ਸ਼ਕਤੀ ਤੇ ਰੋਹਬ ਦੇ ਨਾਲ ਜਿਹੜੀ ਰੀਟਰੀਟ ਸਰਮਨੀ ਦੇ ਵਿੱਚ ਹਿੱਸਾ ਲੈਂਦੇ ਆ ਤੇ ਇੱਕ ਦੇਸ਼ ਦਾ ਗਰਵ ਵਿਖਾਉਂਦੇ ਆ ਇਹ ਸ਼ਕਤੀ ਦੇ ਨਾਲ। ਦੂਜੇ ਪਾਸੇ ਨੂੰ ਆਹ ਦੇਖੋ, ਆਹ ਜਿਹੜਾ ਗੇਟ ਦਿਸਦਾ ਇਹ ਸੁਲੇਮਾਨ ਨੂੰ ਸਿੱਧਾ ਜਾਂਦਾ ਸੀਗਾ, ਜਿੱਥੇ ਲੌਂਗ ਲਿਵ ਪਾਕਿਸਤਾਨ ਲਿਖਿਆ। ਇਸ ਪਾਸਿਓਂ ਟਾਵਰ ਦੇ ਨਾਲ ਦੀ ਆਹ ਵੇਖੋ, ਕਾਲੀ ਵਰਦੀ ਦੇ ਵਿੱਚ ਉਹਨਾਂ ਦੇ ਵੀ ਨੌਜਵਾਨ ਆ ਜਿਹੜੇ ਆ ਗਏ ਆ ਤੇ ਉਹਨਾਂ ਦੇ ਜਿਹੜੇ ਰੇਂਜਰਾਂ ਦੇ ਹੈਗੀ ਕਾਲੀ ਵਰਦੀ ਹੈ, ਉਹ ਵੀ ਨੌਜਵਾਨ ਪੂਰੇ ਜਿਹੜੇ ਪਰੇਡ ਦੇ ਵਿੱਚ ਸ਼ਾਨੋ ਸ਼ੌਕਤ ਨਾਲ ਹਿੱਸਾ ਲੈਂਦੇ ਆ ਤੇ ਇਹ ਪਰੇਡ ਦੇਸ਼ ਦੇ ਗਰਵ ਨੂੰ ਦਰਸਾਉਂਦੀ ਹੈ, ਜਿਹਦੇ ਵਿੱਚ ਅਨੁਸ਼ਾਸਨ ਤੇ ਇਹ ਕਹਿ ਲਓ ਵੀ ਪਰਫੈਕਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਫਟਰ that ਕਿ ਅਸੀਂ ਇੱਕ ਫੋਟੋ ਯਾਦਗਾਰੀ ਕਰਾਈ ਤੇ ਦੇਸ਼ ਦੇ ਲਈ।